ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬਲੌਗ ਨੂੰ ਫੁੱਲ ਵਾਚ ਕਰੋ, ਸਕਿਪ ਪਲੀਜ਼ ਨਾ ਕਰੋ। ਹਾਂਜੀ, ਇੱਥੇ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਮਾਰਨਿੰਗ ਤੋਂ। ਟਾਈਮ ਹੋ ਗਿਆ ਜੀ ਸਾਢੇ ਕੁ ਅੱਠ, ਨੌ ਦੇ ਵਿਚਾਲੇ ਸੀਗਾ, ਸਾਢੇ ਕੁ ਅੱਠ ਤੋਂ ਨੌ ਦੇ। ਹਾਂਜੀ, ਕਿਉਂਕਿ ਜੀ ਜਿਵੇਂ ਤੁਹਾਨੂੰ ਪਤਾ ਹੈ ਨਾ ਵੀ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਸੀਗੇ, ਅੱਜ ਉਹਨਾਂ ਦੀ ਦੀ ਸਮਾਪਤੀ, ਅਖੰਡ ਪਾਠ ਸਾਹਿਬ ਦਾ ਭੋਗ ਹੈ। ਤਾਂ ਕਰਕੇ ਸਵੇਰੇ ਫਿਰ ਚਲੇ ਜਾਂਦੇ ਹੁੰਦੇ ਹਾਂ ਜੀ ਸੇਵਾ 'ਤੇ, ਪਰਮਾਤਮਾ ਦੀ ਕਿਰਪਾ ਸਦਕਾ। ਅੱਜ ਵੀ ਸੁਬਾਹ ਸਾਢੇ ਕੁ ਪੰਜ ਵਜੇ ਚਲੇ ਗਏ ਸੀਗੇ। ਜਿਵੇਂ ਸਵੇਰੇ ਆਏ ਇਹ ਹੋ ਜਾਂਦਾ ਜਿਵੇਂ ਪਾਠੀਆਂ ਲਈ ਜਾਂ ਹੋਰ ਸੰਗਤ ਲਈ ਹੈ ਨਾ ਵੀ ਨਾਸ਼ਤਾ ਤਿਆਰ ਕਰਨਾ, ਵੀ ਸਵੇਰ ਦਾ ਲੰਗਰ ਹੋ ਜਾਂਦਾ। ਸਵੇਰ ਦਾ ਲੰਗਰ ਤਿਆਰ ਕਰਨ ਲਈ ਆਪਾਂ, ਹਾਂਜੀ, ਆਪਾਂ ਗਏ ਸਾਢੇ ਪੰਜ ਗਏ ਸੀਗੇ, ਸਾਨੂੰ ਉੱਥੋਂ ਵਾਪਸੀ 'ਚ ਹੋ ਗਏ ਸੀਗੇ ਸਵਾ ਕੁ ਅੱਠ, ਸਾਢੇ ਅੱਠ, ਦੋ ਤਿੰਨ ਘੰਟੇ ਲੱਗ ਗਏ ਸੀ। ਕਿਉਂਕਿ ਬਸ ਉੱਥੋਂ ਆ ਕੇ ਫਿਰ ਇਹ ਸੀਗਾ ਵੀ ਭੋਗ 'ਤੇ ਵੀ ਜਾਣਾ ਹੈ ਦੁਆ ਵਾਪਸ, ਵੀ ਜਿਹੜਾ ਇੱਕ ਘੰਟਾ ਹੈਗਾ ਏ ਵਿੱਚ 'ਚ ਵੀ ਜਦ ਤੱਕ, ਕਿਉਂਕਿ ਇਹ ਸੀਗਾ ਵੀ ਦਸ ਕੁ ਵਜੇ ਵਾਪਸ ਦੁਬਾਰਾ ਚਲੇ ਜਾਵਾਂਗੇ। ਅਗਰ ਚਲੋ ਹੋਈ ਕੋਈ ਸੇਵਾ ਕਰਮਾਂ ਦੇ ਵਿੱਚ ਤਾਂ ਹੋ ਜਾਏਗੀ, ਵੀ ਨਹੀਂ ਫਿਰ ਭੋਗ 'ਤੇ ਤਾਂ ਜਾਣਾ ਹੀ ਜਾਣਾ ਹੈ ਜੀ। ਉਹ ਜਾ ਕੇ ਪਤਾ ਲੱਗੂਗਾ ਹੈ ਨਾ ਵੀ ਕਿਵੇਂ ਹੁੰਦਾ। ਬਸ ਇੱਥੇ ਮੈਨੂੰ ਇਹ ਸੀ, ਮੈਂ ਕਿਹਾ ਵੀ ਜਿਹੜੇ ਘਰ ਦੇ ਕੰਮ ਕਾਰ ਕਰਨ ਵਾਲੇ ਨੇ ਉਹ ਕਰ ਲਈਏ, ਕਿਉਂਕਿ ਫਿਰ ਆ ਕੇ ਤਾਂ ਹੋ ਜਾਂਦਾ ਔਖਾ। ਕਿਉਂਕਿ ਇਹ ਸੀਗਾ ਵੀ ਭੋਗ 'ਤੇ ਸਮਾਪਤੀ ਨੂੰ ਵੀ ਟਾਈਮ ਲੱਗ ਜਾਂਦਾ, ਫਿਰ ਪ੍ਰਸ਼ਾਦਾ ਪਾਣੀ ਵੀ ਜਿਵੇਂ ਸਾਰੀ ਸੰਗਤ ਨੇ ਛਕਣਾ ਹੁੰਦਾ ਹੈ ਨਾ ਭੋਗ ਪਏ ਤੋਂ ਬਾਅਦ ਵੀ, ਉਵੇਂ ਫਿਰ ਥੋੜ੍ਹਾ ਜ਼ਿਆਦਾ ਟਾਈਮ ਹੋ ਜਾਂਦਾ, ਵੀ ਫਿਰ ਆ ਕੇ ਕੋਈ ਕੰਮ ਦਾ ਟਾਈਮ ਨਹੀਂ ਰਹਿੰਦਾ ਹੈਗਾ। ਬਸ ਜੀ ਮੇਰਾ ਕਿਚਨ ਦਾ ਸਾਰਾ ਕੰਮ ਹੋ ਗਿਆ ਸੀ ਕੰਪਲੀਟ। ਰੋਟੀ ਪਾਣੀ ਖਾ ਖਾ ਕੇ ਸਭ ਨੂੰ ਇਹ ਸੀਗਾ ਵੀ ਚਲੋ ਜਿਹਨੂੰ ਜਿੰਨੀ ਕੁ ਲੋੜ ਆਪਦੀ ਖਾ ਕੇ ਭਾਂਡੇ ਵਗੈਰਾ ਚੱਕ ਕੇ ਆਪਾਂ ਕਿਚਨ ਸਾਰੀ ਸਮੇਟਤੀ ਸੀ। ਨਾਲ ਹੀ ਮੇਰੀ ਲਾਈ ਹੋਈ ਸੀ ਮਸ਼ੀਨ, ਜਿਹੜੇ ਥੋੜ੍ਹੇ ਬਹੁਤੇ ਹੈਗੇ ਸੀ ਮੈਨੂੰ ਦੋ ਚਾਰ ਸੂਟ ਹੈਗੇ ਸੀ ਵੀ ਉਹ ਧੋਤੇ ਜਾਣਗੇ। ਬਸ ਮੈਂ ਕਿਚਨ ਦਾ ਕਰਕੇ ਜਦੇ ਹੀ ਨਾਲ ਦੀ ਨਾਲ ਮੇਰੇ ਕੱਪੜੇ ਸੁਕਾਏ ਹੋਏ ਸੀ ਜਿਹੜੇ ਮਸ਼ੀਨ ਦੇ ਵਿੱਚ, ਉਹ ਸੀ ਮੈਨੂੰ ਵੀ ਮੈਂ ਇਹਨਾਂ ਨੂੰ ਵੀ ਤਾਰ 'ਤੇ ਫੋਲ ਦੇਵਾਂ, ਧੁੱਪ ਲੱਗ ਜੂਗੀ, ਵੀ ਅਗਰ ਜਾਣ ਤੱਕ ਥੋੜ੍ਹਾ ਜਿਹਾ ਮੈਨੂੰ ਲੱਗਿਆ ਨਾ ਵੀ ਸੁੱਕ ਗਏ, ਫਿਰ ਉਹ ਉਹਨਾਂ ਨੂੰ ਇਹਨਾਂ ਨੂੰ ਅੰਦਰ ਰੱਖ ਜੂੰਗੀ। ਨਹੀਂ ਫਿਲਹਾਲ ਇਹ ਆ ਵੀ ਚਲ ਘੰਟਾ ਦੋ ਘੰਟੇ ਰਹਿਣ ਦੂੰਗੀ ਬਾਹਰ, ਵੀ ਆ ਕੇ ਲਾ ਲੂੰਗੀ ਤਾਰ ਤੋਂ। ਇਹ ਫਿਰ ਦੇਖਦੇ ਹਾਂ ਜੀ ਹੁਣ ਮੌਕੇ 'ਤੇ ਵੀ ਕੀ ਬਣਦਾ। ਬਸ ਮੇਰਾ ਜਿਹੜੇ ਜ਼ਿਆਦਾ ਜ਼ਰੂਰੀ ਜਿਹੇ ਵਾਲੇ ਸੀਗੇ, ਚਲੋ ਇਹ ਹੋ ਗਿਆ ਸੀ ਵਿਹੜੇ ਦਾ। ਇਹ ਸਾਫ਼ ਸਫਾਈ ਮੈਂ ਪਹਿਲਾਂ ਹੀ ਕਰ ਲਈ ਸੀ, ਜਿਵੇਂ ਅੰਦਰੋਂ ਮੈਂ ਝਾੜੂ ਵਗੈਰਾ ਲਾ ਕੇ ਫਿਰ ਮੈਨੂੰ ਇਹ ਹੋ ਜਾਂਦਾ ਵੀ ਝਾੜੂ ਦਾ ਕੰਮ ਹੋ ਗਿਆ ਨਾ ਪਹਿਲਾਂ, ਫਿਰ ਜਿਵੇਂ ਕਿਚਨ ਦਾ ਕੰਮ ਕਰਦੇ ਆ ਨਾ, ਫਿਰ ਉਹ ਥੋੜ੍ਹਾ ਬਹੁਤਾ ਚਲੋ ਇਹ ਹੁੰਦਾ ਵੀ ਸਾਫ਼ ਸਫਾਈ ਦਾ ਹੁੰਦਾ ਨਾ ਵੀ ਕੁਛ ਡੁੱਲਦਾ ਕਰਦਾ ਏ, ਫਿਰ ਗਿੱਲੇ ਦੇ ਵਿੱਚ ਨਾ ਝਾੜੂ ਔਖਾ ਹੋ ਜਾਂਦਾ ਲਾਉਣਾ। ਤਾਂ ਕਰਕੇ ਫਿਰ ਮੈਂ ਝਾੜੂ ਦਾ ਕੰਮ ਪਹਿਲਾਂ ਕਰਦੀ ਹੁੰਦੀ ਹਾਂ, ਬਾਅਦ ਵਿੱਚ ਫਿਰ ਕਰਦੀ ਹੁੰਦੀ ਹਾਂ ਕਿਚਨ ਕਲੀਨਿੰਗ। ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਵਿਹੜੇ ਦਾ ਕਰਕੇ ਸੁੰਬਰਨ ਦਾ ਉਹ ਕਰਕੇ ਫਿਰ ਬਾਅਦ ਵਿੱਚ ਪੋਚਾ ਲਾਉਂਦੀ ਹੁੰਦੀ ਹਾਂ, ਕਿਉਂਕਿ ਜਿਹੜਾ ਥੋੜ੍ਹਾ ਬਹੁਤਾ ਐਂ ਹੁੰਦਾ ਵੀ ਕਿਚਨ 'ਚੋਂ ਵੀ ਥੋ ਹੁੰਦਾ ਏ, ਉਹ ਸਾਰਾ ਇੱਕੋ ਵਾਰ 'ਚ ਹੋ ਜਾਂਦਾ ਜੀ ਸਾਫ਼। ਨਹੀਂ ਫਿਰ ਕਿਚਨ ਦੀ ਜਦੋਂ ਕਲੀਨਿੰਗ ਕਰਦੇ ਨਾ ਥੋੜ੍ਹੀ ਬਹੁਤੀ ਫਿਰ ਹੋ ਜਾਂਦਾ ਹੁੰਦਾ ਵੀ ਜਿਵੇਂ ਮਾੜਾ ਮੋਟਾ ਕੋਈ ਸੈਲਫ ਤੋਂ ਗਿਰ ਗੁਰ ਗਿਆ ਵੀ ਫਿਰ ਸਹੀ ਨਹੀਂ ਲੱਗਦਾ ਆਪਦੇ ਮਨ ਨੂੰ ਸਾਫ਼ ਸਫਾਈ ਦਾ ਕੰਮ। ਬਸ ਜੀ ਮੇਰਾ ਸਾਰੇ ਕੰਮ ਕੰਪਲੀਟ ਹੋ ਗਏ ਸੀ। ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਮੈਂ ਨਾ ਤਾਂ ਪੋਚੇ ਲਗਾ ਲੂੰਗੀ ਪੱਖੇ ਚੱਲਦੇ ਹੋਇਆਂ 'ਚ ਵੀ, ਨਾਲੇ ਗਰਮੀ ਸੁੱਕ ਜੂਗੀ, ਵੀ ਫਿਰ ਨਹਾਉਣ ਦਾ ਕੰਮ ਹੋ ਜੂਗਾ। ਕਿਉਂਕਿ ਇੱਕ ਹੁਣ ਇਹ ਹੋ ਜਾਂਦਾ ਵੀ ਗਰਮੀ ਜ਼ਿਆਦਾ ਆਉਣ ਕਰਕੇ ਨਾ ਫਿਰ ਜਦੋਂ ਉਹ ਹੁੰਦੇ ਆ ਵੀ ਫਿਰ ਗਰਮ ਸਰਦ ਦਾ ਰਹਿੰਦਾ ਆਪਦੇ ਆਪ ਨੂੰ। ਤਾਂ ਕਰਕੇ ਮੈਂ ਕਿਹਾ ਵੀ ਨਾਲੇ ਫਿਰ ਦੋਨੇ ਕੰਮ ਹੋ ਜਾਣਗੇ ਸੌਖੇ ਆਪਣੇ, ਵੀ ਪੋਚਿਆਂ ਦਾ ਕਰਕੇ ਨਾਲ ਦੀ ਨਾਲ ਫਿਰ ਹੋ ਜੂਗਾ। ਕਿਉਂਕਿ ਮੰਮੀ ਘਰੇ ਨੇ, ਗੁਰਪ੍ਰੀਤ ਅਤੇ ਫਤਿਹ ਜਾ ਚੁੱਕੇ ਸੀਗੇ, ਡੈਡੀ ਗਏ ਹੋਏ ਸੀਗੇ ਮੋਟਰ 'ਤੇ, ਕਿਉਂਕਿ ਕੱਲ੍ਹ ਵੀ ਦਿਹਾੜੀਆ ਲੱਗਿਆ ਹੋਇਆ ਸੀ, ਕਰਦੇ ਸੀਗੇ ਗਡਾਈ ਜੀ ਦਾ ਕੰਮ ਕਰਦੇ ਸੀਗੇ, ਤਾਂ ਕਰਕੇ ਫਿਰ ਅੱਜ ਵੀ ਲੱਗਿਆ ਹੋਇਆ ਸੀਗਾ। ਫਿਰ ਉਹਨਾਂ ਨੂੰ ਇਹ ਸੀਗਾ ਵੀ ਰੋਟੀ ਦੇ ਆਉਣਗੇ, ਵਿੱਚ 'ਚ ਹੀ ਟਾਈਮ ਲੱਗ ਗਿਆ ਤਾਂ ਗੁਰਦੁਆਰਾ ਸਾਹਿਬ ਜਾ ਆਉਣਗੇ। ਬਾਕੀ ਮੌਕੇ 'ਤੇ ਦੀ ਗੱਲ ਆ ਹੈ ਨਾ, ਵੀ ਆਉਣ ਜਾਣ ਦੀ ਗੱਲ ਹੁੰਦੀ ਆ, ਜਿਵੇਂ ਹੋਊ ਉੱਦਾਂ ਦੇਖਿਆ ਜਾਊਗਾ। ਉਹ ਗਏ ਹੋਏ ਸੀਗੇ ਤਾਂ ਕਰਕੇ ਬਸ ਫਿਰ ਸਾਰੇ ਆਪਦੇ ਆਪਦੇ ਉਹ ਸੀ, ਮੰਮੀ ਅੰਦਰ ਹੀ ਸੀਗੇ ਰੂਮ ਦੇ ਵਿੱਚ। ਫਿਰ ਇਹ ਸੀ ਉਹਨਾਂ ਨੂੰ ਵੀ ਚੱਲ ਬਾਅਦ ਵਿੱਚ ਜੇ ਲੱਗਿਆ ਤਾਂ ਕੂਲਰ ਕੋਲ ਪੈ ਜਾਣਗੇ, ਨਹੀਂ ਤਾਂ ਫਿਰ ਅੰਦਰ ਵੀ ਪੱਖਾ ਲਾ ਲੈਣਗੇ, ਜੇ ਥੋੜ੍ਹੀ ਬਹੁਤੀ ਲੋੜ ਹੋਈ ਤਾਂ ਚੱਲ, ਨਹੀਂ ਫਿਰ ਏ ਸੀ ਲਾ ਲੈਂਦੇ ਨੇ ਹੈ ਨਾ। ਜੀ ਆਪਾਂ ਕੰਮ ਕਾਰ ਕਰਕੇ ਆਪਦੇ ਫਿਰ ਬਸ ਜੀ ਹੁਣ ਇਹ ਵੀ ਦਸ ਕੁ ਵੱਜ ਗਏ ਸੀ, ਕਿਉਂਕਿ ਦਸ ਕੁ ਵਜੇ ਦਾ ਟਾਈਮ ਰੱਖਿਆ ਸੀਗਾ ਵੀ ਦਸ ਵਜੇ ਤੱਕ ਦੁਬਾਰਾ ਵਾਪਸ ਜਾਇਆ ਜਾ ਸਕੇ। ਜਿਹੜਾ ਕੰਮ ਕਾਰ ਕਰਕੇ ਹੁਣ ਆਪਾਂ ਨਹਾ ਧੋ ਕੇ ਹੋਣ ਲੱਗੇ ਸੀ ਰੈਡੀ। ਗਰਮੀ 'ਚ ਤਾਂ ਜੀ ਬਹੁਤ ਔਖਾ ਹੋ ਜਾਂਦਾ, ਬਸ ਸਿਰ ਵਾਹ ਕੇ ਫਿਰ ਬਸ ਲਿਪਸਟਿਕ ਲਗਾਵਾਂਗੇ, ਕਿਉਂਕਿ ਫੇਸ 'ਤੇ ਤਾਂ ਕੁਛ ਲਗਾਓ ਨਾ ਲਗਾਓ ਹੈ ਨਾ, ਕੋਈ ਉਹ ਨਹੀਂ ਹੈਗਾ। ਜਿਵੇਂ ਮੈਨੂੰ ਡਾਕਟਰ ਦੀ ਵੀ ਉਹ ਜਿਹੜੀ ਕਰੀਮ ਦਿੱਤੀ ਹੋਈ ਆ, ਉਹ ਵੀ ਇਹ ਹੋ ਜਾਂਦਾ ਵੀ ਰਾਤ ਨੂੰ ਜਿਵੇਂ ਏ ਸੀ 'ਚ ਪੈਂਦੇ ਹਾਂ ਨਾ, ਫਿਰ ਹੀ ਲਾ ਹੁੰਦੀ ਆ। ਅੱਗੇ ਤਾਂ ਚਲੋ ਇਹ ਹੁੰਦਾ ਸੀ ਵੀ ਦਿਨ 'ਚ ਵੀ ਮੈਂ ਲਗਾ ਲੈਂਦੀ ਸੀ ਕਈ ਵਾਰੀ ਜਿਵੇਂ ਹੁੰਦਾ ਸੀ, ਪਰ ਹੁਣ ਤਾਂ ਗਰਮੀ ਜ਼ਿਆਦਾ ਹੋਣ ਕਰਕੇ ਨਾ ਫਿਰ ਉਹ ਇਹ ਹੋ ਜਾਂਦਾ ਵੀ ਜੇ ਲਗਾ ਵੀ ਲਈ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ ਹੈ ਨਾ, ਗਰਮੀ ਆ ਕੇ ਉਤਰ ਜਾਣੀ ਆ। ਬਸ ਜੀ ਆਪਾਂ ਹੁਣ ਹੋ ਗਏ ਸੀ ਰੈਡੀ। ਕੁਛ ਨਾ ਦੋ ਤਿੰਨ ਦਿਨ ਦੀ ਤਾਂ ਗਰਮੀ ਹੋਰ ਵੀ ਜ਼ਿਆਦਾ ਵਧੀ ਹੋਈ ਹੈ, ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਲੋ ਕਾਫੀ ਚੱਲਦੀ ਆ, ਜਿਹੜੀ ਗਰਮ ਹਵਾ ਕਹਿੰਦੇ ਹੁੰਦੇ ਨੇ ਵੀ ਪਿੰਡਾਂ ਦੇ ਵਿੱਚ ਤਾਂ ਲੋ ਹੀ ਕਹਿੰਦੇ ਨੇ ਜੀ, ਬਾਕੀ ਪਤਾ ਨਹੀਂ ਹੈਗਾ ਵੀ ਚਲੋ ਆਪਦਾ ਆਪਦਾ ਏਰੀਆ ਹੁੰਦਾ ਉਹ ਹੈ ਨਾ ਵੀ ਕਿੱਥੇ ਕੀ ਕਹਿੰਦੇ ਨੇ। ਜਿਵੇਂ ਗਰਮ ਹਵਾ ਜ਼ਿਆਦਾ ਚੱਲਦੀ ਹੈ ਨਾ, ਉਹ ਕਹਿ ਦਿੰਦੇ ਨੇ ਵੀ ਲੋ ਚੱਲਦੀ ਹੈ, ਲੋ ਵਗਦੀ ਆ। ਬਸ ਜੀ ਹੁਣ ਮੰਮੀ ਲੱਗੀ ਸੀ ਪੁੱਛਣ ਵੀ ਕੁਛ ਚਾਹੀਦਾ ਤਾਂ ਨਹੀਂ ਹੈਗਾ ਤੁਹਾਨੂੰ ਹੈ ਨਾ, ਤਾਂ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਗਏ ਗੁਰਦੁਆਰਾ ਸਾਹਿਬ। ਉੱਥੇ ਜਾ ਕੇ ਚਲੋ ਥੋੜ੍ਹੀ ਬਹੁਤੀ ਜਿੰਨੀ ਕੁ ਮਿਲੀ ਹੈ ਨਾ ਸੇਵਾ ਕਰਕੇ ਉੱਥੋਂ ਆਉਂਦਿਆਂ ਨੂੰ ਟਾਈਮ ਹੋ ਗਿਆ ਸੀ ਆਪਾਂ ਨੂੰ ਦੋ ਵੱਜ ਗਏ, ਇੱਕ ਦੋ ਵੱਜ ਗਏ ਸੀ ਸ਼ਾਇਦ, ਇੱਕ ਪਤਾ ਨਹੀਂ ਦੋ ਜੀ, ਮੈਨੂੰ ਪੱਕਾ ਜਿਹਾ ਨਹੀਂ ਪਤਾ ਹੈਗਾ। ਪਰ ਸਰੀਰ ਇੰਨਾ ਥੱਕਿਆ ਜਿਹਾ ਪਿਆ ਸੀ ਨਾ। ਵਾਪਸੀ 'ਚ ਜਿਵੇਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਇਆ ਸੀ ਨਾ ਜਾਂਦੇ ਹੋਏ ਔਰ ਵਾਪਸੀ ਦੇ ਵਿੱਚ ਆਪਾਂ ਤੁਰ ਕੇ ਨਹੀਂ ਸੀ ਆਏ। ਜਾਂਦੇ ਹੋਏ ਵੀ ਤਾਇਆ ਜੀ ਦਾ ਪੋਤਾ ਲੈ ਗਏ ਸੀ, ਫੋਨ ਕਰਤਾ ਸੀ ਮੈਨੂੰ, ਮੈਂ ਕਿਹਾ ਵੀ ਮੈਨੂੰ ਲੈ ਜੀ। ਅਤੇ ਵਾਪਸੀ ਦੇ ਵਿੱਚ ਫਿਰ ਗੁਰਪ੍ਰੀਤ ਨਾਲ ਮੈਂ ਆ ਗਈ ਸੀ। ਫਤਿਹ ਲੱਗਿਆ ਹੋਇਆ ਸੀ ਪਾਠ ਕਰਨ ਜੀ, ਜਿਵੇਂ ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਹੈ, ਇਹਨਾਂ ਦੇ ਸਕੂਲ ਵਾਲਿਆਂ ਨੇ ਵੀ ਕਿਹਾ ਹੋਇਆ ਸੀ ਕਿ ਵੀ ਵੀਡੀਓ ਬਣਾ ਕੇ ਸੈਂਡ ਕਰਿਓ। ਅਤੇ ਉੱਦਾਂ ਵੀ ਚਲੋ ਜਿਵੇਂ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਨਾ ਵੀ ਬਹੁਤ ਵਧੀਆ ਗੱਲ ਆ ਹੈ ਨਾ ਪਰਮਾਤਮਾ ਦੇ ਨਾਲ, ਕਿਉਂਕਿ ਜੀ ਪਰਮਾਤਮਾ ਤੋਂ ਬਿਨਾਂ ਤੁਹਾਡੇ ਕਿਸੇ ਵੀ ਕੰਮ ਨਹੀਂ ਆਉਣਾ ਹੈਗਾ ਰਿਸ਼ਤੇ, ਕਿਉਂਕਿ ਬਹੁਤ ਰਿਸ਼ਤੇ ਇੱਦਾਂ ਦੇ ਨੇ ਦੁਨੀਆ ਦੇ ਵਿੱਚ ਜੋ ਤੁਹਾਡੀ ਜੇਬ ਦੇਖ ਕੇ ਤੁਹਾਡੇ ਨਾਲ ਵੀ ਅਗਰ ਤੁਹਾਡੀ ਜੇਬ ਦੇ ਵਿੱਚ ਕੁਛ ਹੈਗਾ ਏ ਹੈ ਨਾ ਤਾਂ ਰਿਸ਼ਤੇ ਤੁਹਾਡੇ ਹੈਗੇ ਨੇ, ਨਹੀਂ ਤਾਂ ਕੋਈ ਰਿਸ਼ਤਾ ਨਹੀਂ।
ਚੱਲਦੇ ਨੇ।
ਕਹਿੰਦੇ ਹੁੰਦੇ ਨੇ ਜੇਬ ਖਾਲੀ ਤਾਂ ਰਿਸ਼ਤਿਆਂ ਤੋਂ ਵੀ ਬੰਦਾ ਖਾਲੀ ਆ। ਬਾਕੀ ਚਲੋ ਇਹ ਆ ਵੀ ਜਿਨ੍ਹਾਂ ਨੇ ਬਹੁਤ ਇੱਦਾਂ ਦੇ ਵੀ ਹੁੰਦੇ ਨੇ ਵੀ ਜਿਨ੍ਹਾਂ ਨੇ ਰਿਸ਼ਤਾ ਨਿਭਾਉਣਾ ਏ ਤੁਹਾਡੇ ਨਾਲ, ਉਹਨਾਂ ਨੇ ਹਰ ਹੀ ਵਕਤ ਹਰ ਹੀਲੇ ਨਿਭਾ ਹੀ ਦੇਣਾ, ਤੁਹਾਡੀ ਅਮੀਰੀ ਗਰੀਬੀ ਤੱਕ ਉਹਨਾਂ ਨੂੰ ਕੋਈ ਮੈਟਰ ਨਹੀਂ ਕਰਦੀ ਇਹ ਚੀਜ਼ ਵੀ ਤੁਸੀਂ ਕਿੰਨੇ ਅਮੀਰ ਹੋ ਅਤੇ ਤੁਸੀਂ ਕਿੰਨੇ ਗਰੀਬ ਹੋ ਹੈ ਨਾ। ਬਸ ਜੀ ਫਿਰ ਗੁਰਦੁਆਰਾ ਸਾਹਿਬ ਤੋਂ ਆ ਕੇ ਕੀਤੀ ਰੈਸਟ, ਰੈਸਟ ਦੋ ਤਿੰਨ ਘੰਟੇ ਕਰਕੇ ਫਿਰ ਉੱਠ ਕੇ ਜਿਵੇਂ ਸ਼ਾਮ ਦੇ ਕੰਮ ਕਾਰ ਕਰਨ ਵਾਲੇ ਸੀ, ਬਸ ਸ਼ੇਕ ਬਣਾਇਆ, ਮੰਮੀ ਨੂੰ ਦਿੱਤਾ, ਨਾਲੇ ਆਪ ਸਾਰਿਆਂ ਨੇ ਪੀਤਾ। ਫਿਰ ਫਤਿਹ ਦਾ ਜਿਹੜਾ ਨਿਤਨੇਮ ਕਰਨਾ ਉਹ ਕੀਤਾ ਸੀ। ਬਾਕੀ ਇਹ ਹੁੰਦਾ ਜੀ ਹੈ ਨਾ ਵੀ ਆਪ ਗੁਰਬਾਣੀ ਨਾਲ ਜੁੜੋ ਤਾਂ ਤੁਹਾਨੂੰ ਦੇਖ ਕੇ ਤੁਹਾਡੇ ਬੱਚੇ ਵੀ ਜੁੜਨਗੇ ਹੈ ਨਾ ਇਹ ਚੀਜ਼ ਨਾਲ। ਬਸ ਜੀ ਫਿਰ ਮੈਂ ਨਾਲ ਦੀ ਨਾਲ ਜਿਹੜੇ ਜਿਵੇਂ ਜਾਗ ਵਗੈਰਾ ਲਾਉਣਾ ਜਾਂ ਹੋਰ ਦੁੱਧ ਦੇ ਜੋ ਵੀ ਕੰਮ ਕਰਨਾ ਉਹ ਮੈਂ ਕਰਕੇ ਜਦੇ ਹੀ ਫਿਰ ਮੈਨੂੰ ਇਹ ਹੁੰਦਾ ਵੀ ਜਿਹੜੇ ਭਾਂਡੇ ਨੇ ਉਹ ਚੱਕੇ ਜਾਣਗੇ, ਕਿਉਂਕਿ ਫਿਰ ਸ਼ਾਮ ਦੇ ਰੋਟੀ ਟਾਈਮ ਦੇ ਰੋਟੀ ਟਾਈਮ ਹੀ ਰਹਿ ਜਾਂਦੇ ਹੁੰਦੇ ਨੇ। ਕਈ ਵਾਰੀ ਚਲੋ ਚੱਕੇ ਵੀ ਜਾਂਦੇ ਨੇ, ਕਈ ਵਾਰੀ ਮਿਸ ਵੀ ਹੋ ਜਾਂਦੇ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਏ ਹੈ ਨਾ। ਕੁਛ ਮੈਨੂੰ ਥੋੜ੍ਹਾ ਵੀਡੀਓ ਦਾ ਵੀ ਕੰਮ ਕਾਰ ਹੋ ਜਾਂਦਾ ਤਾਂ ਕਰਕੇ ਕਈ ਵਾਰੀ ਜੀ ਕੁਛ ਇੱਦਾਂ ਹੋ ਜਾਂਦਾ, ਜਾਂ ਜਿਵੇਂ ਹੁਣ ਰੋਜ਼ ਬਸ ਇਹ ਹੋ ਜਾਂਦਾ ਹੈ ਨਾ ਵੀ ਇਕੱਠੇ ਬੈਠ ਕੇ ਥੋੜ੍ਹਾ ਬਹੁਤਾ ਹੈ ਨਾ ਆਪਦੀ ਮਾਂ ਬਾਪ ਨਾਲ, ਆਪਦੀ ਫੈਮਿਲੀ ਨਾਲ ਟਾਈਮ ਸਪੈਂਡ ਕੀਤਾ ਜਾਵੇ, ਹੈ ਨਾ, ਕਿਉਂਕਿ ਇਹ ਛੁੱਟੀਆਂ ਹੀ ਹੁੰਦੀਆਂ ਨੇ ਜੀ ਜਦੋਂ ਆਇਆ ਜਾਇਆ ਜਾਂਦਾ, ਹੈ ਨਾ, ਵੀ ਬੰਦਾ ਰਹਿੰਦਾ ਏ ਛੁੱਟੀਆਂ ਦੇ ਵਿੱਚ, ਆਪਦੇ ਮਾਂ ਬਾਪ ਨਾਲ, ਭੈਣ ਭਾਈਆਂ ਨਾਲ ਗੱਲਬਾਤ ਕਰਦਾ ਹੈ। ਨਹੀਂ ਤਾਂ ਇਹ ਹੋ ਜਾਂਦਾ, ਅਦਰਵਾਈਜ਼ ਤਾਂ ਬੰਦਾ, ਹੈ ਨਾ, ਆਉਂਦਾ ਦਿਨ ਦੀ ਦਿਨ, ਕੋਈ ਗੱਲਬਾਤ ਵੀ ਨਹੀਂ ਕੁਛ ਇੰਨੀ ਹੁੰਦੀ, ਉਹ ਤੋਂ ਬਾਅਦ ਤਾਂ ਜੀ, ਹੈ ਨਾ, ਫੋਨਾਂ 'ਤੇ ਹੋ ਜਾਂਦੀਆਂ ਨੇ। ਪਰ ਇੱਕ ਇਹ ਟਾਈਮ ਬਹੁਤ ਵਧੀਆ ਹੁੰਦਾ। ਬਸ ਜੀ, ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ and okay, bye, take care.